ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ। ਸੋ ਸਭ ਤੋਂ ਪਹਿਲਾਂ ਜੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਮੈਂ ਸਬਸਕ੍ਰਾਈਬਰਾਂ ਦਾ, ਕਿਉਂਕਿ ਭਰਾਵੋ ਅੱਜ ਆਪਣੇ 1000 ਸਬਸਕ੍ਰਾਈਬਰ ਹੈ ਜਿਹੜਾ ਉਹ ਪੂਰਾ ਹੋ ਚੁੱਕਿਆ। ਸੋ ਸਾਰੇ ਸਬਸਕ੍ਰਾਈਬਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜਿਹੜਾ ਜਿਮ ਟ੍ਰੇਨਰ ਫਿਟਨੈਸ ਇਹ ਜਿਹੜਾ ਚੈਨਲ ਬਣਾਇਆ ਹੋਇਆ ਭਰਾਵੋ, ਇਹ ਜ਼ਿਆਦਾਤਰ ਫਿਜ਼ੀਕਲ ਐਕਟੀਵਿਟੀਆਂ ਵਾਸਤੇ ਬਣਾਇਆ ਹੋਇਆ, ਕਿਉਂਕਿ ਜ਼ਿਆਦਾਤਰ ਅੱਜ ਜਿਹੜਾ ਮੁੱਦਾ ਆਪਣਾ ਨਸ਼ਿਆਂ ਦਾ ਭਖਿਆ ਹੋਇਆ। ਸਰਕਾਰ ਵੀ ਜ਼ੋਰ ਲਾ ਰਹੀ ਹੈ, ਚੰਗੀ ਗੱਲ ਹੈ, ਕਿਉਂਕਿ ਕਿਸੇ ਦਾ ਧੀ ਪੁੱਤ ਜੇ ਨਸ਼ੇ ਤੋਂ ਬਚਦਾ ਤਾਂ ਬਹੁਤ ਸ਼ਲਾਘਾਯੋਗ ਕਦਮ ਹੈ। ਸੋ ਭਰਾਵੋ ਮੈਂ ਵੀ ਜਿੰਮ ਜਾਂਦਾ ਹੁੰਦਾ ਸੀਗਾ, ਕਿਉਂਕਿ ਜਿੰਮ ਦਾ ਜਿਹੜਾ ਰੂਟੀਨ ਹੈ ਇਹ ਮੈਂ ਟੀਨੇਜਰ ਤੋਂ 16-17 ਸਾਲ ਦੀ ਉਮਰ ਦੇ ਵਿੱਚ ਹੀ ਅਸੀਂ ਜਿਹੜੀ ਪਹਿਲਾਂ ਰਨਿੰਗ ਲਾਉਂਦੇ ਹੁੰਦੇ ਸੀ, ਸਵੇਰੇ ਉੱਠਣ ਸਾਰ ਭੱਜਣਾ ਅਤੇ ਆਪਣਾ ਐਕਸਰਸਾਈਜ਼ ਲਾਉਣੀ, ਡੰਡ ਲਾਉਣੇ, ਅਤੇ ਹੌਲੀ ਹੌਲੀ ਇਹ ਰਟਣ ਵੱਧਦਾ ਗਿਆ ਅਤੇ ਸਾਡੇ ਜਿਹੜੇ ਸਹਿਯੋਗੀ ਸੀ ਜਿਨ੍ਹਾਂ ਦੀ ਬਦੌਲਤ ਅਸੀਂ ਪਿੰਡ ਦੇ ਵਿੱਚ ਜਿੰਮ ਲੈ ਕੇ ਆਂਦੀ, ਅਤੇ ਹੌਲੀ ਹੌਲੀ ਚਲੋ ਮੇਰਾ ਰੂਟੀਨ ਇੱਧਰ ਵਧੀ ਗਿਆ, ਨਾਲ ਸਾਥੀ ਵੀ ਜੁੜੀ ਗਏ, ਕਿਉਂਕਿ ਜੈਸੀ ਅਸੀਂ ਸੰਗਤ ਕਰਾਂਗੇ ਉਸੀ ਰੰਗਤ ਚੜ੍ਹੇ ਜਾਣੀ। ਸੋ ਮੈਂ ਬੇਨਤੀ ਆਖਰ 'ਚ ਇਹੀ ਕਰਨੀ ਚਾਹੁੰਦਾ ਸਾਰਿਆਂ ਨੂੰ, ਕਿਉਂਕਿ ਸਿਆਣੇ ਤਾਂ ਹਰ ਇੱਕ ਇਨਸਾਨ ਸਿਆਣਾ ਆਪਣੇ ਘਰ ਨੂੰ। ਸੋ ਜਿਹੜੀ ਨੌਜਵਾਨੀ ਹੈ, ਕਿਉਂਕਿ ਹਰ ਇੱਕ ਇਨਸਾਨ ਕਹਿੰਦਾ ਵੀ ਨਸ਼ਾ ਬਹੁਤ ਹੈ, ਆਪਾਂ ਨੂੰ ਕੀ ਲੈਣਾ, ਕਿਸੇ ਦਾ ਪੁੱਤ ਲੱਗਦਾ ਲੱਗਣ ਦੇ, ਪਰ ਮੈਂ ਇਹ ਗੱਲ ਦੇ ਖਿਲਾਫ ਹਾਂ, ਕਿਉਂਕਿ ਆਪਾਂ ਕਿਸੇ ਦਾ ਪੁੱਤਰ ਆਪਾਂ ਨਸ਼ੇ ਤੋਂ ਬਚਾਵਾਂਗੇ ਤਾਂ ਸ਼ਾਇਦ ਜਿਹੜੀਆਂ ਉਹਨਾਂ ਦੀਆਂ ਦੁਆਵਾਂ ਨੇ, ਉਹਨਾਂ ਦੀਆਂ ਅਸੀਸਾਂ ਨੇ, ਉਹ ਆਪਾਂ ਨੂੰ ਜ਼ਰੂਰ ਲੱਗਣਗੀਆਂ। ਜਿਹੜੀ ਜ਼ਿਆਦਾਤਰ ਹੁਣ ਕਹਿ ਦਿੰਦੇ ਨੇ ਵੀ ਜਿਹੜੇ ਨੌਜਵਾਨ ਨਸ਼ੇ 'ਚ ਨੇ ਵੀ ਆਪਾਂ ਨੂੰ ਕੁੱਟੋ ਮਾਰੋ, ਨਹੀਂ, ਉਹਨਾਂ ਨੂੰ ਆਪਾਂ ਕੁੱਟਣਾ ਮਾਰਨਾ ਨਹੀਂ ਹੈਗਾ, ਅਤੇ ਆਪਾਂ ਨੇ ਜਿਹੜਾ ਹੈਗਾ ਡਾਇਰੈਕਸ਼ਨ ਬਦਲਣੀ ਆ, ਰਾਹ ਬਦਲਣਾ। ਜਿਵੇਂ ਹੁਣ ਇੱਕ ਗੱਲ ਆਪਾਂ ਲੈ ਲੈਂਦੇ ਹਾਂ, ਜਿਹੜੇ ਹੁਣ ਨੌਜਵਾਨ ਨਸ਼ਾ ਕਰਦੇ ਨੇ, ਕਿਉਂਕਿ ਉਹਨਾਂ ਨੇ ਇੱਕ ਚੇਨ ਬਣਾ ਲਈ, ਇੱਕ ਜਿਹੜਾ ਨੌਜਵਾਨ ਨਸ਼ਾ ਕਰਦਾ ਤਾਂ ਉਹ ਦੂਸਰੇ ਨੌਜਵਾਨ ਨੂੰ ਲਾਉਂਦਾ, ਦੂਸਰੇ ਨੌਜਵਾਨ ਨੂੰ ਇਸ ਕਰਕੇ ਲਾਉਂਦਾ ਕਿਉਂਕਿ ਉਸ ਤੋਂ ਉਹਨੂੰ ਨਸ਼ਾ ਪ੍ਰਾਪਤ ਹੋਊਗਾ। ਅਤੇ ਆਪਾਂ ਵੀ ਗੱਲ ਤੁਹਾਨੂੰ ਵੀ ਕਹਿਣੀ ਚਾਹੁੰਦੇ ਹਾਂ ਵੀ ਆਪਾਂ ਆਪਣੇ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਸੂਝਵਾਨ ਜਿਹੜੇ ਨੌਜਵਾਨ ਨੇ, ਜਿਹੜੇ ਐਕਟੀਵਿਟੀ ਫਿਜ਼ੀਕਲ ਐਕਟੀਵਿਟੀ ਕਰਦੇ ਨੇ, ਜਿਨ੍ਹਾਂ ਦੀ, ਕਿਉਂਕਿ ਚੰਗੇ ਬੰਦਿਆਂ ਦੀ ਸੰਗਤ ਹੁੰਦੀ ਹੈ ਜਿਹੜੀ ਦੋ ਤਿੰਨ ਜਣਿਆਂ ਦੀ ਹੁੰਦੀ ਹੈ, ਵੱਧ ਤੋਂ ਵੱਧ ਚਾਰ ਦੀ ਹੋਊਗੀ, ਕਿਉਂਕਿ ਜਿਹੜੀ ਮਾੜੇ ਪਾਸੇ ਵਾਲੀ ਸੰਗਤ ਹੁੰਦੀ ਹੈ ਉਹ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਪਿੰਡ 'ਚ, ਪੰਜਾਬ ਦੇ ਪਿੰਡਾਂ 'ਚ ਨੌਜਵਾਨ ਸੂਝਵਾਨ ਹੈਗੇ ਨੇ, ਉਹ ਸਰਕਾਰੀ ਜਿੰਮ ਬਣਾਉਣ ਅਤੇ ਇੱਕ ਆਪਣੀ ਚੈਨ, ਭਾਵ ਇੱਕ ਚੈਨ ਸਰਕਾਰੀ ਜਿੰਮ 'ਚ ਬਣਾ ਕੇ ਇੱਕ ਵਧੀਆ ਐਕਟੀਵਿਟੀ ਦੀ ਚੈਨ ਹੈ, ਗਰਾਊਂਡ ਬਣਾ ਕੇ ਵਧੀਆ, ਉਹਦੇ ਵਿੱਚ ਜਿੰਮ ਹੋਵੇ, ਅਤੇ ਚੈਨ ਜਦੋਂ ਇਹ ਚੰਗੇ ਪਾਸੇ ਵਾਲੀ ਬਣੂਗੀ, ਕਿਉਂਕਿ ਉਹ ਉਹਨਾਂ ਦੇ ਜਿਹੜੇ ਮੁੰਡੇ ਜਿੰਮ ਲਾਉਣਗੇ ਉਹਨਾਂ ਦੇ ਜੁੱਸੇ ਵੇਖ ਕੇ।
ਜ਼ਰੂਰੀ ਜਿਹੜੇ, ਕਿਉਂਕਿ ਜਿਹੜਾ ਇਨਸਾਨ ਦਲਦਲ ਵਿੱਚ ਫਸ ਚੁੱਕਿਆ, ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਿਆ, ਉਹ ਇਨਸਾਨ ਵੀ ਕਹਿਣਾ ਨਿਕਲਣਾ ਚਾਹੁੰਦਾ, ਕਿਉਂਕਿ ਕੁਝ ਨਾ ਕਈ ਕੇਸ ਮੈਂ ਵੇਖੇ ਨੇ, ਉਹਨਾਂ ਦੀ ਭਾਵਨਾ ਸੀ ਵੀ ਅਸੀਂ ਇਹ ਦਲਦਲ ਚੋਂ ਨਿਕਲ ਕੇ ਇੱਕ ਪਾਸੇ ਆਈਏ, ਕਿਉਂਕਿ ਜਿਹੜੀ ਜਿੰਮ ਹੈ, ਐਕਸਰਸਾਈਜ਼ ਹੈ, ਇਹ ਇਨਸਾਨ ਨੂੰ ਚੰਗੇ ਰਾਹ ਪਾਉਂਦੀ ਹੈ ਜੀ ਅਤੇ ਬੰਦੇ ਦਾ ਜਿਹੜਾ ਮਾਇੰਡ ਆ ਉਹ ਵੀ ਸਟਰੋਂਗ ਕਰਦੀ ਹੈ। ਇਸ ਕਰਕੇ ਆਪਾਂ ਨੂੰ ਪਿੰਡਾਂ ਦੇ ਵਿੱਚ ਜਿੰਮਾਂ ਬਣਾਉਣੀਆਂ ਚਾਹੀਦੀਆਂ ਨੇ, ਵਧੀਆ ਪ੍ਰੋਪਰ ਫਸਟ ਕਲਾਸ ਜਿੰਮਾਂ ਹੋਣ। ਅਤੇ ਮੈਂ ਇੱਕ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਹੁੰਦੇ ਨੇ ਬੇਰੁਜ਼ਗਾਰ ਵੀ ਹੁੰਦੇ ਨੇ। ਜਿਹੜੇ ਨੌਜਵਾਨ ਕਬੱਡੀ ਖੇਡਦੇ ਨੇ, ਜਿਹੜੇ ਨੌਜਵਾਨ ਫਿਜ਼ੀਕਲ ਐਕਟੀਵਿਟੀ ਕਰਦੇ ਨੇ, ਜਿੰਮ ਲਾਉਂਦੇ ਨੇ, ਜਿਹੜੇ ਇੱਧਰ ਨੂੰ ਜਾ ਰਹੇ ਨੇ, ਅਤੇ ਉਹਨਾਂ ਨੂੰ ਪ੍ਰੋਪਰ ਇੱਕ ਭੱਤਾ ਦਿੱਤਾ ਜਾਵੇ। ਉਹ ਭੱਤੇ ਦੇ ਵਿੱਚ ਜਿਵੇਂ 1000 2000 ਦਾ ਸਿਸਟਮ, 3000 ਦਾ, ਤਾਂ ਇੱਕ ਦਿਨ ਦਾ 100 ਰੁਪਈਆ ਭਾਵ ਭੱਤਾ ਦਿੱਤਾ ਜਾਵੇ, ਜਿਹੜੇ ਭੱਤੇ ਰਾਹੀਂ ਉਹ ਆਪਣੀ ਡਾਇਟ ਹੈ ਜਿਹੜੀ ਉਹ ਲੈ ਸਕਣ। ਅਤੇ ਇਸ ਤਰ੍ਹਾਂ ਆਪਾਂ ਜਿਹੜੀ ਇਹ ਚੈਨ ਨੂੰ ਤੋੜ ਕੇ ਆਪਾਂ ਨੌਜਵਾਨੀ ਨੂੰ ਚੰਗੇ ਰਾਹ 'ਤੇ ਅਤੇ ਨਸ਼ਿਆਂ ਤੋਂ ਮੁਕਤ ਬਣਾ ਸਕਦੇ ਹਾਂ। ਇਸ ਕਰਕੇ ਆਪਾਂ ਵੀ ਕਦਮ ਚੁੱਕੀਏ, ਇਹ ਕਹਿ ਕੇ ਨਹੀਂ ਸਰਦਾ ਵੀ ਹਾਂ ਪੰਜਾਬ ਨਸ਼ੇੜੀ ਹੈ, ਪੰਜਾਬ ਫਲਾਣਾ ਹੈ, ਪੰਜਾਬ ਤੀਕੜਾ ਹੈ। ਇਸ ਕਰਕੇ ਜਿਹੜਾ ਇਹ ਚੈਨਲ ਹੈ ਮੇਰਾ, ਇਹ ਬਣਾਇਆ ਵੀ ਇਸ ਲਈ ਸੀਗਾ ਮੈਂ ਵੀ ਕਿਉਂਕਿ ਖਰਬੂਜੇ ਨੂੰ ਦੇਖ ਕੇ ਕਹਿੰਦੇ ਨੇ ਖਰਬੂਜਾ ਰੰਗ ਬਦਲਦਾ, ਕੋਈ ਨਾ ਕੋਈ ਜੇ ਮੈਂ ਐਕਟੀਵਿਟੀ ਕਰਦਾ, ਮੈਂ ਐਕਸਰਸਾਈਜ਼ ਕਰਦਾ, ਕੋਈ ਨਾ ਕੋਈ ਮੇਰੇ ਤੋਂ ਪ੍ਰਭਾਵਿਤ ਹੋ ਕੇ ਵੀ ਜਿੰਮ ਲਾਊਗਾ। ਇਸ ਕਰਕੇ ਹਰ ਇੱਕ ਇਨਸਾਨ ਨੂੰ ਆਪਾਂ ਨਸ਼ੇ ਤੋਂ ਬਚਾਈਏ ਅਤੇ ਆਪਣੇ ਪੰਜਾਬ ਨੂੰ ਤੰਦਰੁਸਤ ਬਣਾਈਏ, ਕਿਉਂਕਿ ਜੇ ਆਪਣਾ ਪੰਜਾਬ ਹੈ ਤਾਂ ਆਪਾਂ। ਸੋ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ, ਕਿਉਂਕਿ ਮੈਂ ਪਹਿਲੀ ਵਾਰ ਬੋਲਿਆ, ਮੈਨੂੰ ਕੋਈ ਇੰਨਾ ਬਾਹਲੀ ਬੋਲਣ ਦੀ ਨੌਲੇਜ ਤਾਂ ਹੈ ਨਹੀਂ, ਸੋ ਵੱਧ ਘੱਟ ਬੋਲਿਆ ਗਿਆ ਹੋਵੇ ਜੀ ਮਾਫ ਕਰਨਾ।